ਮਸ਼ੀਨ ਦੀ ਆ ਚੱਲਦੀ ਸਾਫ਼ ਸਫਾਈ, ਕਿਉਂਕਿ ਕੰਮ ਤਕਰੀਬਨ ਤਕਰੀਬਨ ਨਿਬੜ ਗਿਆ। ਅੱਜ ਵੱਢੇ 35 ਕੁ ਬੀਘੇ ਤੇ ਹੁਣ ਕੱਲ੍ਹ ਦਾ ਥੋੜ੍ਹਾ ਜਿਹਾ ਰਹਿ ਗਿਆ ਬਸ। ਕੱਲ੍ਹ ਨੂੰ ਆਪਾਂ ਚਾਲੇ ਪਾ ਦੇਣੇ ਆ ਪਿੰਡ ਨੂੰ। ਕੱਲ੍ਹ ਵੇਹਨੇ ਕਿੱਥੇ। ਇੱਥੇ ਵੀਡੀਓ ਆਪਣੀਆਂ ਘੱਟ ਬਣੀਆਂ ਵਾ, ਕਿਉਂਕਿ ਇੱਥੇ ਨੈਟਵਰਕ ਨਹੀਂ ਆਉਂਦਾ ਤੇ 10-12 ਕਿਲੋਮੀਟਰ ਦੂਰ ਜਾਣਾ ਪੈਂਦਾ ਮੈਨੂੰ ਵੀਡੀਓ ਅਪਲੋਡ ਕਰਨ ਲਈ। ਤੇ ਉਸ ਚੱਕਰ 'ਚ ਵੀਡੀਓ ਨਹੀਂ ਬਣੀਆਂ ਆਪਣੀਆਂ, ਬਹੁਤ ਘੱਟ ਬਣੀਆਂ ਵਾ। ਤੇ ਜੇ ਬਣੀਆਂ ਵੀ ਆ ਤੇ ਕਲਿੱਪਾਂ ਜਿਹੀਆਂ 2-3 ਦਿਨਾਂ ਦੀਆਂ ਇਕੱਠੀਆਂ ਕਰਕੇ ਮੈਂ ਪਾਉਂਦਾ ਰਿਹਾ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਰਿਕੁਐਸਟ ਆ ਕਿ 92% ਵੀਰ ਬਿਨਾਂ ਸਬਸਕ੍ਰਾਈਬ ਕੀਤੇ ਜਾਂਦੇ ਆ, ਤੇ ਸਬਸਕ੍ਰਾਈਬ ਕਰੋ ਚੈਨਲ, ਲਾਈਕ ਕਰੋ, ਕਮੈਂਟ ਕਰੋ। ਅਸੀਂ ਤੇ ਪੁੱਛਦੇ ਰਹਿੰਦੇ ਆਂ ਨੌਲੇਜ ਕਿ ਸਾਨੂੰ ਦੱਸੋ ਆਹ ਗੱਲਬਾਤ ਆ। ਜਿੱਦਾਂ ਦੋ ਚਾਰ ਗੱਲਾਂ ਮੈਂ ਪੁੱਛੀਆਂ ਤੇ ਕਿਸੇ ਵੀਰ ਨੇ ਇੱਕ ਦੋ ਨੇ ਦੱਸਿਆ। ਹੁਣ ਜਿੱਦਾਂ ਹੁਣ ਆ ਬੈਲ ਹਾਊਸਿੰਗ ਦੀ ਆਵਾਜ਼ ਆਉਂਦੀ ਆ, ਬੈਲ ਹਾਊਸਿੰਗ ਆਵਾਜ਼ ਕਰਦਾ ਬਹੁਤ। ਅਸੀਂ ਖੋਲ੍ਹ ਵੀ ਲਿਆ, ਸਾਰਾ ਕੁਛ ਕਰ ਲਿਆ, ਲੇਕਿਨ ਉਹ ਆਵਾਜ਼ ਕਰਨੋਂ ਨਹੀਂ ਹਟਿਆ। ਤੇ ਇਦਾਂ ਦੱਸਦੇ ਦੁਸਦੇ ਰਿਹਾ ਕਰੋ ਮੇਰੇ ਵੀਰ ਭਰਾ ਸਾਰੇ ਜਣੇ। ਤੇ ਇਸ ਟਾਈਮ ਅਸੀਂ ਹੈਗੇ ਆਂ ਗੁਣੇ 'ਚ, ਤੇ ਤਿਆਰੀਆਂ ਚੱਲਣ ਡੀਆਂ ਘਰ ਜਾਣ ਦੀਆਂ। ਉਹ ਸੁਨੱਖਾ ਜਿਹਾ ਮੁੰਡਾ ਤੁਸੀਂ ਜਾਣਦੇ ਹੀ ਹੋ ਸਾਰੇ।
ਯਾਰ, ਸੋਹਣਾ ਜਿਹਾ ਕਿਹਾ ਕਰ।
ਸੁਨੱਖਾ ਤੇ ਸੁਨੱਖਾ ਕਿਹਾ ਤੇ ਆ ਮੈਂ, ਸੁਨੱਖਾ ਜਿਹਾ ਮੁੰਡਾ ਜਾਣਦੇ ਸਾਰੇ। ਤੇ ਆ ਇੱਧਰ ਟੈਂਟ ਲਾਇਆ ਸੀ, ਵਿੱਚ ਮੀਂਹ ਜਿਹਾ ਆ ਗਿਆ ਇੱਕ ਦੋ ਦਿਨ। ਤੇ ਇੱਧਰ ਟੈਂਟ ਲੱਗਾ ਸੀ। ਲੈ ਇੱਕ ਜੇ ਆ ਗਏ ਅਰੁਣ ਭਾਈ ਸਾਹਿਬ ਅਜਲੇਸਰ ਵਾਲੇ। कल नौ दुर्गा है तो कल जिनके यहाँ पे रोटी है अपनी सबकी, ठीक है? मैंने सुनाई नहीं पड़ी। ਉਹ ਸਾਹਮਣੇ ਪਿੰਡ 'ਚ ਲੱਗੀ ਆ ਅੱਗ ਤੇ ਇੱਥੇ ਕਿਸੇ ਨੂੰ ਕੋਈ ਫਿਕਰ ਨਹੀਂ, ਆਨੰਦ ਲੈਣ ਦੇ ਸਾਰੇ। ਤੇ ਇਹੋ ਕਿਤੇ ਜੇ ਪੰਜਾਬੀ ਹੁੰਦੇ ਤੇ ਦੂਜੇ ਪਿੰਡ ਵੀ ਜਾ ਕੇ ਬੁਝਾ ਆਉਣੀ। ਮੋਟਰਸਾਈਕਲ ਲਈ ਆ ਜੀ ਟੰਗ ਤੇ ਹੁਣ ਆਪਣੀ ਤਿਆਰੀ ਆ, ਹੁਣ ਤਿਆਰੀ ਆ ਆਪਣੀ ਜਾਣ ਦੀ ਆਪਣੇ ਡਬਰੇ ਵੱਲ ਨੂੰ। ਤੇ ਹਿਸਾਬ ਸੂਬ ਬਣ ਗਿਆ ਵਾ। ਆਹ ਸੇਠ ਜੀ ਹਿਸਾਬ ਬਣਾ ਰਹੇ ਆ ਇੱਥੇ। ये सेठ जी।
138 का जुड़ा हूँ महाराज जी।
अरे तुम जो ही 4 बीघा तुमने कम कर दिया अब। जे हमारे सेठ जी देख लो, किसान तो कम करें ही करें, जे अलग से कम कर रहे हैं 4 बीघा। आराम से करें बैठ के, जोड़ लियो अब।
138।
438 नहीं है, 442 है।
438।
और जे कह रहा है कि कछु नहीं हो रहा, मैं 450 के हिसाब करूँगा, कह रहे हैं, ऐसा कह रहे हैं हमसे, कह रहे पूरे 450 के हिसाब करने हैं। ठीक है सर।
ठीक है सर।
ਆਪਾਂ ਲੱਗੇ ਆਂ ਜੀ ਚਾਲੇ ਪਾਉਣ ਤੇ ਹੁਣ ਚੱਲੇ ਆਂ ਆਪਾਂ ਡਬਰੇ। ठीक है सर। ये हैं अरुण भैया अजलेसर वाले।
ਤੇ ਹੁਣ ਆਪਾਂ ਚੱਲੇ ਆਂ ਆਪਣੇ ਡਬਰੇ ਵੱਲ ਨੂੰ। ਤੇ ਵਾਹਵਾ ਦਿਨ ਲੱਗੇ 7-8। ਮਾਹੌਲ ਜਿਹਾ ਬਣਿਆ ਸੀ ਪੂਰਾ। ਤੇ ਹੁਣ ਚੱਲੇ ਆਂ, ਇੱਥੋਂ ਜਾਣਾ ਕੋਲਾਰਸ। ਕੋਲਾਰਸ ਤੋਂ ਫੁੱਫੜ ਜੀ ਕੋਲ ਪ੍ਰਸ਼ਾਦੇ ਛਕ ਕੇ, ਗੁਰਦੁਆਰਿਓਂ ਮੱਥਾ ਟੇਕ ਕੇ ਤੇ ਉੱਥੋਂ ਚਾਲੇ ਮਾਰਨੇ ਡਬਰੇ ਵੱਲ ਨੂੰ। ਮੋਟਰਸਾਈਕਲ ਬੰਨ੍ਹੀ ਆ, ਕੰਮ ਓਕੇ ਸਾਰਾ। ਟਰਾਲਾ ਟਰੂਲਾ ਪਾਇਆ ਹੋਇਆ ਵਾ, ਪਿੰਨਾਂ ਪੁੰਨਾਂ ਪਾਈਆਂ ਹੋਈਆਂ ਐ। ਚਲੋ ਜੀ, ਮਾਰੋ ਸੈਲਫ ਵਾਹਿਗੁਰੂ ਦਾ ਨਾਮ ਲੈ ਕੇ। ਐਦਾਂ ਦਾ ਕੋਈ ਇਲਾਕਾ, ਨਦੀ, ਨਦੀ ਦੇ ਉੱਤੇ ਪੁਲ ਤੇ ਡੁੱਬਦਾ ਸੂਰਜ। ਆਪਾਂ ਪਹੁੰਚ ਗਏ ਜੀ ਲੁਕਵਾਸੇ ਤੇ ਡੀਜ਼ਲ ਲੱਗੇ ਆਂ ਪਵਾਉਣ। ਤੇ ਇੱਥੋਂ ਆਪਾਂ ਰੁਕਣਾ ਵਾ ਕੋਲਾਰਸ। ਕੋਲਾਰਸ ਫੁੱਫੜ ਜੀ ਕੋਲ ਪ੍ਰਸ਼ਾਦਾ ਛਕ ਕੇ ਤੇ ਚਾਹ ਪੀ ਕੇ ਤੇ ਨਾਲ ਚਾਹ ਵਿੱਚ ਲੈ ਕੇ ਰਾਹ ਦੀ ਕੇਤਲੀ ਭਰਵਾ ਕੇ ਤੇ ਫੇਰ ਆਪਾਂ ਗਾਂਹ ਜਾਣਾ ਵਾ। ਆਪਾਂ ਜਾਣਾ ਦਤੀਆ ਇੰਦਰਗੜ੍ਹ। ਰਾਤ ਰਾਤ ਇੰਦਰਗੜ੍ਹ ਮਸ਼ੀਨ ਵਾੜਨੀ ਆਪਾਂ ਕਿਸੇ ਵੀ ਤਰੀਕੇ। ਹੁਣ ਲੱਗੇ ਆਂ ਡੀਜ਼ਲ ਪਵਾਉਣ, ਫੇਰ ਇੱਥੋਂ ਗਾਂਹ ਚਾਲੇ ਮਾਰਦੇ ਆਂ। ਐਸ ਟਾਈਮ ਹੈਗੇ ਆਂ ਆਪਾਂ ਸ਼ਿਵਪੁਰੀ ਜੰਗਲ ਦੇ ਵਿੱਚ ਤੇ ਜੰਗਲ ਨੂੰ ਲੱਗੀ ਅੱਗ ਤੇ ਕੋਈ ਪੁੱਛਣ ਵਾਲਾ ਨਹੀਂ ਗਾ। ਆਪਾਂ ਹੈਗੇ ਆਂ ਇਸ ਟਾਈਮ ਸ਼ਿਵਪੁਰੀ ਜੰਗਲ 'ਚ ਤੇ ਆਹ ਬੈਲਟ ਜਿਹੀ ਗਈ ਏ ਟੁੱਟ, ਉੱਤੋਂ ਖੱਲ ਜਿਹੀ ਲੱਥ ਗਈ ਇਹਦੀ। ਹੁਣ ਪੱਧਰੇ ਪੱਧਰੇ ਤੁਰੇ ਚੱਲਦੇ ਆਂ। ਸਪੇਅਰ ਤਾਂ ਹੈਗੀ ਨਾ ਆਪਣੇ ਕੋਲ? ਬਸ ਸਪੇਅਰ ਹੈਗੀ ਆ, ਪੱਧਰੇ ਪੱਧਰੇ ਤੁਰੇ ਜਾਣਾ ਵਾ। 2-3 ਕਿਲੋਮੀਟਰ ਆਏ ਆ ਤੇ ਬੈਲਟ ਗਈ ਆ ਟੁੱਟ, 3175। ਵੱਡੇ ਨੇ ਕਿਹਾ ਵੀ ਸੀ, ਲੇਕਿਨ ਆਪਾਂ ਦੁਕਾਨ ਥਾਣੀ ਨਹੀਂ ਆਏ। ਪਹਿਲੋਂ ਆਉਣਾ ਸੀ ਬਦਰਵਾਸ ਥਾਣੀ ਤੇ ਉੱਥੋਂ ਲੈਣੀ ਸੀ। ਆਪਾਂ ਆਏ ਆ ਕੋਲਾਰਸ ਥਾਣੀ ਤੇ ਇੱਧਰੋਂ ਮਿਲਿਆ ਨਹੀਂ ਕੱਖ ਵੀ।
ਇਹਨੇ ਆਹ ਵੀ ਤੋੜਤਾ ਵਾ, ਇਹਨੇ ਸਾਲਾ ਨਟ ਵੀ ਤੋੜਤਾ, ਕੰਮ ਜ਼ਿਆਦਾ ਖਰਾਬ ਹੋ ਗਿਆ। ਨਟ ਗਿਆ ਟੁੱਟ ਤੇ ਆਪਾਂ ਹੁਣ ਜੁਗਾੜ ਤਗਾੜ ਲਾ ਕੇ 5-7, 10 ਕਿਲੋਮੀਟਰ ਹਾਈਵੇ ਤੇ, ਉੱਥੇ, ਸੌਰੀ, ਢਾਬੇ ਤੇ ਖੜਦੇ ਆਂ। ਫਿਲਹਾਲ ਆਪਾਂ ਖੜੇ ਆਂ ਜੰਗਲ 'ਚ ਤੇ ਲਾਗੇ ਸ਼ਾਗੇ ਕੁਛ ਵੀ ਨਹੀਂ ਗਾ ਇੱਥੇ। ਤੇ ਹੁਣ ਚੱਲਦੇ ਆਂ। ਉਹ ਅਗਾਂਹ ਲਾਈਟਾਂ ਜਗਦੀਆਂ, ਪਰ ਉੱਥੇ ਆਪਾਂ ਖਲੋਣਾ ਨਹੀਂ, ਕਿਉਂਕਿ ਆਪਾਂ ਖਲੋਣਾ ਵਾ ਜਿੱਥੇ ਆਪਾਂ ਨੂੰ ਟਿਕਾਣਾ, ਜਿੱਥੇ ਆਪਾਂ ਨੂੰ ਵੈਲਡਿੰਗ ਕਰਾਉਣੀ ਆ, ਉਹ ਇੱਥੋਂ 10 ਕਿਲੋਮੀਟਰ ਆ। ਤੇ ਜੁਗਾੜ ਜੁਗੂੜ ਲਾ ਕੇ ਆ ਬੰਨ੍ਹਿਆ ਸੀ ਪਿੱਛੇ ਮੈਂ ਇੰਡੀਕੇਟ ਕਰਨ ਨੂੰ ਇਹ ਹਾਲੇ ਗੱਡੀ ਖੜ੍ਹੀ ਆ। ਉਹ ਕੰਡੇ ਆਹ ਤੁਹਾਨੂੰ ਦਿਖਾਉਣਾ ਜੁਗਾੜ ਕੀ ਲਾਏ ਆ, ਬੰਨ੍ਹਿਆ। ਆਹ ਟੁੱਟ ਗਿਆ ਇੱਥੋਂ। ਵੈਲਡਿੰਗ ਲਈ ਆ ਜੀ ਆਪਾਂ ਕਰਵਾ। ਇੱਥੋਂ ਭਾਜੀ ਆਏ ਸੀ ਸਰਵਾਇਓਂ, ਤੇ ਉਹਨਾਂ ਦੇ ਨਾਲ ਆ ਕੇ ਦੁਕਾਨ ਲੱਭੀ, ਫਿਰ ਦੁਕਾਨ ਲੱਭ ਕੇ ਤੇ ਵੈਲਡਿੰਗ ਕਰਾ ਕੇ ਹੁਣ ਡਏ ਆ ਕੱਸਾ ਕੱਸੀ ਕਰਨ। ਹੈਂ? ਕੀ?
ਚੱਲ ਪਈ ਸਾਡੀ
ਕੀ? ਹੁਣ ਅਸੀਂ ਰੇਂਜ 'ਚ ਆ, ਉੱਥੇ ਸਾਡਾ ਨੈਟਵਰਕ ਨਹੀਂ ਆਉਂਦਾ ਤੇ ਤਾਂ ਕਰਕੇ ਵੀਡੀਓ ਤਿੰਨ ਚਾਰ ਹੀ ਪਾ ਪਾਏ ਅਸੀਂ। ਹੁਣ ਅਸੀਂ ਫੁੱਲ ਨੈਟਵਰਕ 'ਚ ਆ। ਤੇ ਉੱਥੇ ਫਿਰ ਰੇਂਜ ਨਹੀਂ, ਫਿਰ ਤਾਂ ਕਰਕੇ ਨਹੀਂ ਫਿਰ ਬਣਾਈ ਦੀ ਤੇ ਫਿਰ ਅਪਲੋਡ ਨਹੀਂ ਹੁੰਦੀ। 4-4 ਘੰਟੇ ਅਪਲੋਡ ਹੋਣ 'ਚ ਲੱਗ ਜਾਂਦੀ ਸੀ, ਓਨੇ ਚਿਰ ਨੂੰ ਡਾਟਾ ਮੁੱਕ ਜਾਂਦਾ ਸੀ। ਤੇ ਹੁਣ ਡਏ ਆ ਸੈੱਟ ਕਰਨ ਤੇ ਫਿਰ ਚੱਲਦੇ ਆ ਗਾਂਹ ਨੂੰ। ਨਾਲ ਲੱਗਦੇ ਆਪਾਂ ਲੱਗੇ ਫੀਲਡਰ ਵੈਲਡਿੰਗ ਕਰਾਉਣ। ਆਹ ਚੈਨਲ ਜਿਹਾ ਟੁੱਟਾ ਸੀ ਯਾਰ, ਰੁਕੇ ਤੇ ਗਈਆਂ ਹੁਣ। ਉਹ ਬਾਈ ਹੋਣੀ ਆ, ਦਿਲਬਾਗ ਦੇ ਦੋਸਤ। ਹੁਣ ਇੱਥੋਂ ਵੈਲਡਿੰਗ ਕਰਾ ਕੇ ਤੇ ਉਹਨਾਂ ਦੇ ਢਾਬੇ ਤੇ ਜਾਣਾ ਵਾ, ਉੱਥੇ ਖਾਵਾਂਗੇ ਰੋਟੀ। ਅਗਾਂਹ ਦਾ ਸਫ਼ਰ ਫਿਰ ਤੈਅ ਕਰਾਂਗੇ। ਆਹ ਲੋਕਾਂ ਦੀ ਵੇਖੋ ਸ਼ਰਧਾ, ਆਹ ਮੰਦਰ ਸੀ ਤੇ ਉਹ ਬੀਬੀ ਚੱਪਲਾਂ ਚੁੱਕ ਕੇ ਹੱਥ 'ਚ ਫੜ ਕੇ ਤੇ ਮੰਦਰ ਤੋਂ ਪਿੱਛੇ ਜਾ ਕੇ ਫਿਰ ਉਹਨੇ ਚੱਪਲਾਂ ਪਾਈਆਂ ਏ, ਪਾਣੀ ਭਰਨ ਗਈ ਆ। ਠੀਕ ਹੈ ਜੀ, ਤੇ ਆਹ ਮੰਦਰ ਆ, ਜਦਕਿ ਆਹ ਰਾਹ ਵਾ ਤੇ ਰਾਹ ਤੇ ਤੁਰੀ ਤੁਰੀ ਗਈ, ਤਾਂ ਵੀ ਚੱਪਲਾਂ ਲਾਹ ਕੇ ਗਈ ਆ। ਤੇ ਸਾਡੇ ਵਾਲੇ ਕਈ ਗੁਰਦੁਆਰਿਆਂ 'ਚ ਵੀ ਜਾ ਕੇ ਤੇ ਬਹਿਸਬਾਜ਼ੀ ਕਰਨੋਂ ਨਹੀਂ ਹਟਦੇ। ਸ਼ਰਧਾ, ਗੱਲ ਸਾਰੀ ਸ਼ਰਧਾ ਦੀ ਵੀਰ ਜੀ।
ਉਹ ਜਿਹੜੇ ਵੀਰ ਜਾਂਦੇ ਆ, ਉਹ ਵੱਡੇ ਵੀਰ ਦੇ ਆ ਦੋਸਤ। ਤੇ ਇੱਥੋਂ ਛਕਾਇਆ ਉਹਨਾਂ ਨੇ ਪ੍ਰਸ਼ਾਦਾ ਪਾਣੀ ਹੋਟਲ ਤੋਂ। ਤੇ ਉਹਨਾਂ ਨੂੰ ਥੋੜ੍ਹੀ ਜਲਦੀ ਸੀ, ਕਿਤੇ ਕੰਮ ਕੁੰਮ ਜਾਣਾ ਉਹਨਾਂ ਨੇ, ਤੇ ਮਸ਼ੀਨਾਂ ਮਸ਼ੂਨਾਂ ਲੱਗੀਆਂ ਵਾ। ਤੇ ਉਹ ਨਿਕਲ ਗਏ ਤੇ ਆਪਾਂ ਵੀ ਫੋਨ ਚਾਰਜ ਲਾਇਆ ਸੀ। ਹੁਣ ਲੱਗੇ ਆਪਾਂ ਮੋਟਰਸਾਈਕਲ ਲੋਡ ਕਰਨ। ਇੱਥੋਂ ਜਾਣਾ ਕਰੈਰੇ। ਆਹ ਖਲੋਤੀ ਹੈ ਮਸ਼ੀਨ ਤੇ ਆਹ ਖਲੋਤੀ ਮੋਟਰਸਾਈਕਲ। ਕਰੈਰੇ, ਕਰੈਰੇ ਬੀਤਰਵਾਰ, ਬੀਤਰਵਾਰ ਸੇ ਡਬਰਾ। ਵੈਲਡਿੰਗ ਵੂਲਡਿੰਗ ਦਾ ਜਿਹੜਾ ਮਾੜਾ ਮੋਟਾ ਕੰਮ ਸੀ ਆਪਾਂ ਸਾਰਾ ਮੁਕਾਤਾ ਵਾ। ਅਸੀਂ ਕਿਹਾ ਰੁਕੇ ਤੇ ਹੈਗੇ ਹੀ ਆ ਹੁਣ। ਤੇ ਇੱਕ ਆਹ ਵੀ ਟੁੱਟ ਗਈ ਸੀ ਮੋਰਨੀ, ਇਹ ਵੀ ਵੈਲਡਿੰਗ ਕਰਵਾਈ ਆ। ਕਰਾਵਾਂਗੇ ਕੰਮ ਹੁਣ ਇਹਦਾ ਨਾ, ਕੰਮ ਜਿਹੜਾ ਥੋੜ੍ਹਾ ਬਹੁਤ ਕਰਾਉਣ ਵਾਲਾ ਮਾੜਾ ਮੋਟਾ ਜਿਹਾ। ਤੇ ਹੁਣ ਮੋਟਰਸਾਈਕਲ ਲੱਗੇ ਲੱਦਣ, ਮੋਟਰਸਾਈਕਲ ਲੱਦ ਕੇ ਤੇ ਫਿਰ ਚੱਲੀਏ ਘਰਾਂ ਵੱਲ ਨੂੰ। ਇਸ ਟਾਈਮ ਖੜ੍ਹੇ ਆਂ ਆਪਾਂ ਕਰੈਰੇ ਤੋਂ ਅੱਗੇ, ਤੇ ਇੱਥੇ ਵੱਢਣਾ ਸੀ 10 ਕੁ ਵੀਹ ਥਾਂ। ਇਹ ਯਾਰੀ ਦੋਸਤੀ 'ਚ ਹੀ ਆ ਮੰਨ ਲਓ ਕੰਮ। ਰਾਤ ਜਿਹੜੇ ਵੀਰ ਨੇ ਹੈਲਪ ਕੀਤੀ ਜਾਂ ਦਿਨੇ ਜਿਹੜੇ ਸਵੇਰੇ ਆਏ, ਇਹ ਉਹਨਾਂ ਦੇ ਦੋਸਤ ਦਾ ਥਾਂ ਸੀ। ਆਹ ਖਲੋਤਾ ਸਾਫੀ ਬੰਨ੍ਹ ਕੇ। ਤੇ ਭਰਾ ਦੇ ਦੋਸਤ ਨੇ ਆਖਿਆ ਕਿ ਆਪਣੇ ਬੰਦੇ ਇਹਨਾਂ ਦਾ ਵੱਢ ਕੇ ਜਾਣਾ ਪੈਣਾ। ਅਸੀਂ ਕਿਹਾ ਚਲੋ ਵੱਢ ਜਾਂਗੇ ਭਰਾਵਾ, ਹੋਰ ਕੀ ਆ। ਤੇ ਹੁਣ ਖਾਂਦੇ ਆ ਬੇਰ। कौन सा गाँव जी?
लंगूरी।
लंगूरी। रख दे नीचे, रख दे, रख दे, बैठ जा। अब वो ਵੀਡੀਓ ਬਣਾ ਲੈਂਦੇ ਨੇ।
ਜੀ।
ਆਪਾਂ ਬੈਠੇ ਆਂ ਜੀ ਕਰੈਰੇ ਲਾਗੇ ਲੰਗੂਰੀ, ਲੰਗੂਰੀ ਪਿੰਡ ਆ। ਤੇ ਇੱਥੇ ਡਏ ਮਸ਼ੀਨ ਚਲਾਉਣ। ਇਹ ਯਾਰੀ ਦੋਸਤੀ ਚ 10 ਕੁ ਵੀਹ ਥਾਂ ਵੱਢਣ ਆਏ ਸੀ। ਤੇ ਐਦਾਂ ਦਾ ਕੁਛ ਇਲਾਕਾ। ਤੇ ਇਹ ਇਲਾਕੇ ਦੇ ਬੰਦੇ। का नाम तुम्हारा?
गोलू, गोलू गुर्जर।
गोलू गुर्जर। और तुम्हारा?
आशिक गुर्जर।
आशिक, अरे वाह, जे हैं आशिक गुर्जर। और जे हैं चाचा, का नाम चाचा तुम्हारा?
मेरा कमल सिंह रजक, हाजीनगर।
कमल सिंह रजक।
हाजीनगर, वो तो लंगूरी में आता है वो।
अच्छा, अच्छा, बिते हैं, ठीक है। ਤੇ ਇਹ ਚਾਚੇ ਦੇ ਪੈਗ ਲੱਗੇ ਹੋਏ ਆ ਦੁਪਹਿਰੇ ਹੀ। कै क्वार्टर पिए?
पाँच।
पाँच। लाल के कि सफेद के?
सफेद के।
सफेद के पाँच क्वार्टर। और चाचा फुल मौज में। जे बगल में कुआ है और जे डरी है खटिया, आराम से लेटे हैं। अब बितें चल रही है मशीन।
ਆਪਾਂ ਪਹੁੰਚ ਗਏ ਆਂ ਜੀ ਲਾਂਚ ਇਸ ਟਾਈਮ ਤੇ ਆਪਣਾ ਟਿਕਾਣਾ ਰਹਿ ਗਿਆ ਵਾ। ਮੇਰਾ ਇੱਕ ਨੱਕ ਪੀੜ ਕਰਦਾ, ਮੈਂ ਤਾਂ ਨਹੀਂ ਉਹ ਦਿਖਾਉਂਦਾ। 25 ਕਿਲੋਮੀਟਰ। ਤੇ ਆਹ ਕਰੈਰੇ ਜਿਹੜੇ ਵੱਢ ਕੇ ਆਏ 10-20, ਇਹ ਰੋਟੀ ਉਹਨਾਂ ਵੱਲੋਂ ਆਈ ਸੀ। ਤੇ ਹੁਣ ਇੱਥੇ ਲੱਗੇ ਆ ਰੋਟੀ ਖਾਣ। ਰੋਟੀ ਖਾ ਕੇ ਤੇ ਰਹਿੰਦਾ 25 ਕਿਲੋਮੀਟਰ, ਫਿਰ ਪੂਰਾ ਕਰਨਾ ਹੈ। ਫੇਸ ਮੈਂ ਆਪਣਾ ਤਾਂ ਨਹੀਂ ਦਿਖਾਉਣ ਡਿਆ, ਮੇਰੇ ਨਾ ਨੱਕ ਤੇ ਇਨਫੈਕਸ਼ਨ ਹੋਈ ਆ। ਵਾਹਿਗੁਰੂ, ਨੱਕ ਤੇ ਹੋਈ ਆ ਇਨਫੈਕਸ਼ਨ ਤੇ ਨੱਕ ਨੂੰ ਸੂਜਨ ਆ। ਰੋਟੀ ਆਈ ਆ, ਪੂੜੀਆਂ, ਅਚਾਰ, ਆਲੂ ਦੀ ਸਬਜ਼ੀ, ਲੈ ਕੇ ਕੋਈ ਹੋਰ ਵੀ ਆ। ਆਹ ਵੀ ਛੇ ਆ, ਆਹ ਵੀ ਅਚਾਰ ਚੂਰ ਈ ਆ। ਆਪਾਂ ਲਏ ਜੀ ਉੱਤੇ ਆਸਣ ਲਾ ਤੇ ਹੁਣ ਲੱਗੇ ਆ ਆਪਾਂ ਲੰਮੇ ਪੈਣ। ਰਹਿ ਗਿਆ ਇੱਥੋਂ 20-25 ਕਿਲੋਮੀਟਰ ਬਸ ਇੰਦਰਗੜ੍ਹ, ਅੱਗੇ ਸਾਲੋਨ। ਚੰਗਾ ਜੀ, ਸਤਿ ਸ੍ਰੀ ਅਕਾਲ।